ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਕੇ ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਦੇ ਵਿੱਚੋਂ ਕਾਲਾ ਤੇ ਬੱਬੂ, ਇਹ ਦੋ ਭਰਾ ਜਿਹੜੇ ਇੱਥੇ ਵਪਾਰ ਦਾ ਕੰਮ ਕਰਦੇ ਆ, ਇਹਨਾਂ ਕੋਲੋਂ ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਣੀ ਹੈ ਤੇ ਅੱਜ ਫੇਰ ਤੁਹਾਨੂੰ ਟੌਪ ਦੀਆਂ ਗਾਵਾਂ ਦਿਖਾਉਂਗਾ। ਨਗ ਇਦਾਂ ਦੇ ਹੁੰਦੇ ਇੱਥੇ ਵੀ ਬੇਸ਼ੱਕ ਤੁਸੀਂ ਕੋਈ ਕੰਪੀਟੀਸ਼ਨ ਲੜਨਾ ਚਾਹੁੰਦੇ ਆ ਤਾਂ ਉਹਦੇ 'ਚ ਵੀ ਪਾਰਟਿਸਿਪੇਟ ਕਰ ਸਕਦੇ ਹੋ। ਪਸ਼ੂ ਖਰੀਦਣਾ ਤੁਹਾਡੀ ਆਪਣੀ ਇੱਛਾ ਹੁੰਦੀ ਹੈ ਤੇ ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦਣਾ ਹੁੰਦਾ। ਸੋਹਣੀਆਂ ਗਾਵਾਂ ਇੱਥੋਂ ਦਿਖਾਈ ਦੀਆਂ ਕਰੀ ਲਵਾਂਗੇ, ਨਾਲ ਤੋਰ ਕੇ ਦਿਖਾਉਂਦੇ ਜਾਵਾਂਗੇ। ਇਹ ਤੋਂ ਬਾਅਦ ਜੇ ਪਸ਼ੂ ਖਰੀਦਣਾ ਚਾਹੂਗਾ ਉਹਨੂੰ ਇੱਕ ਰਿਕੁਐਸਟ ਹੈ, ਆ ਕੇ ਸਾਹਮਣੇ ਖੜੋ ਪਸ਼ੂ ਦੇ, ਦੇਖੋ ਉਹਨੂੰ, ਪਰਖੋ ਤੇ ਉਹਦੇ ਹਿਸਾਬ ਤੇ ਸੌਦਾ ਕਰੋ। ਨੰਬਰ ਸਕਰੀਨ ਉੱਤੇ ਦੋ ਚੱਲਣਗੇ, ਇਹਨਾਂ ਤੇ ਤੁਸੀਂ ਕਾਲ ਕਰਨੀ ਹੋਊਗੀ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ ਦੋਸਤੋ ਤੇ ਇੱਕ ਇੱਕ ਕਰਕੇ ਸਾਰੇ ਨਗ ਤੁਹਾਨੂੰ ਦਿਖਾ ਦਿੰਦੇ ਹਾਂ। ਕਾਲੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ ਅੱਜ ਆ ਪਸ਼ੂ ਜਿਹੜੇ ਸਾਹਮਣੇ ਖੜੇ ਆ, ਮੇਰੇ ਖਿਆਲ ਚ ਅੱਠ ਨਗ ਦਿਖਾ ਰਹੇ ਆ।
ਅੱਠ ਬਾਈ ਗਾਈਆਂ ਸੀਗੀਆਂ ਤੇਰਾਂ, ਦੋ ਪਹਿਲਾਂ ਗੁਰਵਾਲੀ ਵਾਲੇ ਬਾਬਾ ਜੀ ਲੈ ਗਏ ਅੱਜ, ਇੱਕ ਉਹ ਵੇਚੀ ਬੈੜ ਸੂਈ ਸਵਾਈ, ਦੋ ਗਾਈਆਂ ਹੋਰ ਵੇਚੀਆਂ, ਅੱਠ ਨੌ ਖਣੀ ਨੌ ਖਣੀ ਇੱਥੇ ਦਿਖਾ ਦਿੰਦੇ ਆਪਾਂ,
ਹੂੰ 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 ਠੀਕ ਹੈ, ਠੀਕ ਹੈ। ਸ਼ੁਰੂਆਤ ਆਪਾਂ ਇਧਰਲੇ ਪਾਸੋਂ ਕਰ ਲਈਏ ਫਿਰ।
ਇਧਰੋਂ ਦਿਖਾ ਦਿੰਦੇ ਆ ਬਾਈ ਜੀ।
ਠੀਕ ਹੈ, ਪਹਿਲੇ ਨੰਬਰ ਤੇ ਗਾਂ ਖੜੀ ਹੈ ਬਾਈ, ਕੀ ਡਿਟੇਲ?
ਜਗਜੀਤ ਵੀਰੇ ਇਹ ਦੂਜਾ ਸੂਆ, ਸਾਡੇ ਪਿੰਡ ਦੀ ਗਾਂ, ਪਿੰਡੋਂ ਲਈ ਆ, ਪੈਂਤੀ ਕਿਲੋ ਖਰਾ ਦੁੱਧ ਦਿੰਦੀ ਆ, ਬੰਦਾ ਜਾ ਕੇ ਪਤਾ ਵੀ ਕਰ ਸਕਦਾ।
ਹੂੰ ਠੀਕ ਹੈ,
ਅਜੇ ਸੱਤ ਅੱਠ ਦਿਨ ਪਏ ਆ, ਜਿੱਦੇ ਗਾਂ ਤਿਆਰ ਹੋਊਗੀ ਉਹਦੇ ਦੱਸ ਦੂਗੀ ਮੈਂ ਕੀ ਇਹ ਡਿਜ਼ਾਈਨ ਆ ਮੇਰੇ ਕੋਲੇ। ਜਿਹਨੇ ਘਰੇ ਚੋਣੀ ਆ ਹੱਥ ਦੀ ਚਵਾਈ ਤੇ ਕੋਈ ਮਸ਼ੀਨ ਤੋਂ ਬਿਨਾਂ ਚੋਈ ਆ ਉਹਨਾਂ ਨੇ, ਹੱਥ ਦੀ ਚਵਾਈ ਨਾ ਚੋਈ ਆ।
ਠੀਕ ਹੈ, ਠੀਕ ਹੈ, ਹੂੰ ਰੇਟ ਕੀ ਰਹਿਣਾ ਇਹਦਾ ਬਾਈ?
ਇਹ ਕਲਾਸ ਗਾਂ ਗੀ ਬਹੁਤ ਵਧੀਆ। ਰੇਟ ਜਗਜੀਤ ਮੁੱਲ ਉਵੇਂ ਜਿਹੜਾ ਕਰਨ ਨੂੰ ਜਿਹੜਾ ਮਰਜ਼ੀ ਕਰ ਲਈਏ, ਇੱਕ ਲੱਖ ਤੀਹ ਹਜ਼ਾਰ ਰੁਪਈਆ ਲੈਣਾ ਵਾ।
ਠੀਕ ਹੈ, ਸੋ ਦੋਸਤੋ ਇੱਕ ਲੱਖ ਤੀਹ ਹਜ਼ਾਰ ਚ ਸੋਹਣਾ ਢਾਂਚਾ ਮਿਲ ਜਾਣਾ। ਦੁੱਧ ਵਾਲੀ ਗਾਂ ਬਿਨਾਂ ਸ਼ੱਕ, ਹਵਾਨਾ ਅੱਗੋਂ ਚੰਗਾ ਭਰੀ ਬੈਠੀ ਹੈ, ਪਿਛਾਉਂ ਕਿਉਂਕਿ ਅਜੇ ਦਿਨ ਪਏ ਆ ਤਾਂ ਪੂਰਾ ਨੇੜ ਆਇਆ ਪਸ਼ੂ ਭਰਦਾ। ਅਗਾੜੀ ਤੁਹਾਨੂੰ ਦੱਸਿਆ ਵੀ ਚੰਗੀ ਭਰ ਲਈ ਤੇ ਇੱਥੋਂ ਤੁਸੀਂ ਦੇਖ ਲਓ। ਬਾਕੀ ਸੋਹਣਾ ਹਵਾਨਾ ਬਣਾਊਗੀ, ਖੁੱਚਾਂ ਤੋਂ ਉੱਤੇ ਹੀ ਰਹੂਗਾ ਹਵਾਨਾ।
ਸਰੀਰ ਨਾ ਜਗਜੀਤ ਜਿਹੜਾ ਵੀਰੇ ਨੂੰ ਲੱਗਿਆ ਵਾ, ਆਪਾਂ ਕਹਿੰਦੇ ਅਸਲ ਦੁੱਧ ਵਾਲਾ ਲੱਗਿਆ ਵਾ, ਬੇਸ਼ੱਕ ਬੰਦਾ ਆਪਾਂ ਤੋਂ ਗਾਰੰਟੀ ਲੈ ਜੇ ਤੀਹ ਕਿਲੋ ਦੁੱਧ ਦੀ ਇਹਦੀ।
ਹੂੰ ਠੀਕ ਹੈ, ਸੋ ਇਹਦਾ ਹਵਾਨਾ ਤੁਸੀਂ ਦੇਖ ਸਕਦੇ ਹੋ। ਹੱਥੀਂ ਚੁਆਈ ਵਾਲਾ ਥਣ ਆ ਤੇ ਜਿਵੇਂ ਬਾਈ ਨੇ ਦੱਸਿਆ ਵੀ ਹੱਥੀਂ ਚੁਆਈ ਉਹ ਵੀਰ ਕਰਦੇ ਰਹੇ ਜਿਨ੍ਹਾਂ ਕੋਲ ਇਹ ਗਾਂ ਆਈ ਹੈ। ਦੋ ਨੰਬਰ ਦੇ ਉੱਤੇ ਗਾਂ ਇੱਕ ਹੋਰ ਬਹੁਤ ਸੋਹਣੀ,
ਇਹ ਚਾਰ ਦੰਦ ਵੱਛੀ ਹੈ ਜਗਜੀਤ ਵੀਰੇ, ਪਹਿਲਾ ਸੂਆ।
ਕਿੰਨੇ ਕੁ ਦਿਨ ਲਊਗੀ ਸੂਣ ਚ?
ਇਹ ਪੰਜ ਸੱਤ ਦਿਨਾਂ 'ਚ ਜਗਜੀਤ ਵੀਰੇ ਤਿਆਰ ਹੋ ਜੂ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਜਗਜੀਤ ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਅੱਜ ਦੀ ਜਿਹੜੇ ਜੈਸ ਨੂੰ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਵੱਛੀ ਦੇ ਦਾਂ।
ਠੀਕ ਹੈ, ਸੋ ਦੋਸਤੋ ਚਾਰ ਦੰਦ ਪਹਿਲਾ ਸੂਆ, ਇੱਕ ਪਚਵੰਜਾ ਦੀ ਅੱਜ ਦਾ ਰੇਟ ਹੈ, ਜਦੋਂ ਤਿਆਰ ਹੋਊਗੀ ਉਦੋਂ।
ਹੁਣ ਤੁਸੀਂ ਸਟਰਕਚਰ ਦੇਖੋ ਕਿੱਦਾਂ ਦਾ ਲੱਗਿਆ ਵਾ, ਅਡਰ ਦੀ ਕੁਆਲਿਟੀ, ਜਦੋਂ ਸਹੀ ਮਾਇਨੇ 'ਚ ਵੱਛੀ ਭਰ ਗਈ।
ਹੂੰ ਸੋ ਸੋ ਫੇਰ ਇਹਦਾ ਤੁਸੀਂ ਹਵਾਨਾ ਜਾਂਦੀ ਤੋਂ ਦੇਖੋ, ਥੋੜਾ ਜਿਹਾ ਜਦੋਂ ਫਾਰਮ ਚੋਂ ਪਸ਼ੂ ਆਉਂਦਾ ਤਾਂ ਆਪਦੀ ਮਰਜ਼ੀ ਨਾਲ ਤੁਰਦਾ। ਇਹਦਾ ਵੀ ਥਣ ਹੱਥੀਂ ਚੁਆਈ ਵਾਲਾ, ਚਾਰ ਦੰਦ ਹੈ, ਪਹਿਲਾ ਸੂਆ, ਚੰਗਾ ਹਵਾਨਾ ਬਣਾਉਂਦੀ ਹੁੰਦੀ ਹੈ।
ਕੁਆਲਿਟੀ ਦੇਖੋ ਜਗਜੀਤ ਅਡਰ ਦੀ, ਬਾਕੀ ਪੈਟ ਪੁੜੇ, ਸਟਰਕਚਰ, ਬਣਾਵਟ, ਪੋਲੀ ਲੋਲੀ ਇੰਨੀ ਗਾ, ਜਿੱਦੇ ਕਿਤੇ ਸੂਪ ਹੀ ਤਿਆਰ ਹੋਈ ਉਦੋਂ ਦੱਸ ਦੂਗੀ ਮੈਂ ਕੀ ਚੀਜ਼ ਆ।
ਇਹ ਤੋਂ ਅੱਗੇ ਕਾਲੇ ਜਿਹੜੀ ਗਾਂ ਖੜੀ ਹੈ ਵਾਈਟ ਰੰਗ ਵਾਲੀ।
ਜਗਜੀਤ ਵੀਰੇ ਤੀਜਾ ਸੂਆ ਗਾਂਗੀ, ਕਹਿਣ ਨੂੰ ਚਾਹੇ ਦੂਜਾ ਸੂਆ ਕਹਿ ਦਈਏ, ਇਹਨੇ ਅਠੱਤੀ ਉਨਤਾਲੀ ਕਿਲੋ ਦੂਜੇ ਸੂਏ ਦੁੱਧ ਦਿੱਤਾ।
ਹੂੰ
ਵੇਨਸ ਨਾ ਦੇਖੋ, ਅਡਰ ਦੋਨੇ ਤੇ ਪਾਸੋਂ ਭਰਿਆ ਪਿਆਗਾ।
ਹੂੰ
ਜਦੋਂ ਗਾਂ ਨੇ ਬੱਚਾ ਦੇ ਕੇ ਆਪਦੇ, ਜੇ ਤਾਂ ਬੈਗੀ ਦਾ ਕਹਿਣਾ ਕੀ ਆ, ਨਹੀਂ ਇੱਕ ਵਾਰੀ ਜੇ ਕਿਤੇ ਗਾਂ ਨੇ ਬੱਚਾ ਦੇ ਕੇ ਆਪਣੇ ਕੋਲੇ ਖੜੀ ਰਹੀ, ਫੇਰ ਤੁਸੀਂ ਦਰਸ਼ਨ ਪਾ ਕੇ ਵੇਖਿਓ ਵੀ ਕਿੱਦਾਂ ਦਾ ਅਡਰ ਤਿਆਰ ਕਰਦਾ ਕਰਦੀ ਤੇ ਕਿੱਦਾਂ ਦਾ ਸਟਰਕਚਰ ਇਹਦਾ ਬਣਦਾ ਵਾ।
ਹੂੰ ਇਹਦਾ ਰੇਟ ਕੀ ਰਹਿਣਾ ਬਾਈ?
ਜਗਜੀਤ ਅੱਜ ਦਾ ਰੇਟ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਗਾਂ ਦੇ ਦਾਂਗੇ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ ਸੂਆ ਤੀਜਾ, ਬੜੇ ਚੰਗੇ ਢਾਂਚੇ ਦੀ ਹੈ, ਇੱਕ ਪੈਂਹਠ ਦੀ ਇਹ ਗਾਂ ਮਿਲੂਗੀ। ਬਰੀਡ ਤੇ ਕੰਮ ਕਰਨਾ ਹੈ ਤਾਂ ਟੌਪ ਦੇ ਬੱਚੇ ਲੈ ਸਕਦੇ ਹੋ। ਇਹ ਵਿੱਚ ਸਟਰਕਚਰ ਹੈ ਤੇ ਦੁੱਧ ਤਾਂ ਇਹਨੇ ਕਰਮ ਵਾਲੀ ਨੇ ਦੇਣਾ ਹੀ ਦੇਣਾ।
ਦੇਖੋ ਜਗਜੀਤ ਅਡਰ ਦੀ ਬਣਾਵਟ ਦੋਨੋਂ ਪਾਸੇ ਵੇਨਸ ਨਾਲ ਭਰਿਆ ਪਿਆ। ਜਦੋਂ ਕਿਤੇ ਗਾਂ ਸਟਾਰਟ ਹੋ ਗਈ ਜਾਂ ਬੱਚਾ ਰੱਖਤਾ ਨਾ, ਉਦੋਂ ਇਹਨੇ ਆਪਦੇ ਆਪ ਨੂੰ ਦੱਸਣਾ ਵੀ ਮੈਂ ਕੀ ਆ ਕੁਆਲਿਟੀ।
ਹੂੰ
ਆ ਜਾ ਬੇਟਾ, ਆ ਜਾ, ਆ ਜਾ ਮੇਰਾ ਪੁੱਤ।
ਗੇਟ ਵੱਲ ਨੂੰ ਜਾਣ ਦੀ ਬੱਬੂ ਥੋੜੀ ਲੰਬੀ ਬਈ। ਸੋ ਬਹੁਤ ਸੋਹਣਾ ਹਵਾਨਾ ਦੋਸਤੋ, ਫਿਟਿੰਗ ਵਾਲਾ ਰੱਖੂਗੀ, ਦੋਨੋਂ ਪਾਸੋਂ ਨਾੜਾਂ ਫੁੱਲ ਆ। ਇਹ ਵੀ ਹੱਥੀਂ ਚੁਆਈ ਵਾਲਾ ਇਹਦਾ ਥਣ ਦਾ ਸਾਈਜ਼, ਹਵਾਨੇ ਤੇ ਨਾੜਾਂ ਦੋਨੇ ਪਾਸੇ ਸੇਮ ਹੀ ਦਿਸਣਗੀਆਂ। ਸਟਰਕਚਰ ਦੇਖ ਲਓ ਤੁਸੀਂ। ਬੰਦ ਬਈ, ਬੜੀ ਸੋਹਣੀ ਇਹ ਗਾਂ ਤਿੰਨ ਨੰਬਰ ਤੇ ਦਿਖਾ ਰਹੇ, ਸੂਆ ਤੀਜਾ। ਇਹ ਤੋਂ ਬਾਅਦ ਚ ਇੱਕ ਵੈੜ, ਇਹਦਾ ਵੀ ਹਵਾਨਾ ਬੜਾ ਜ਼ਬਰਦਸਤ ਹੈ। ਦੇਖਿਓ ਜਦੋਂ ਇਹ ਤੁਰੂਗੀ ਉਦੋਂ ਵੀ ਹਵਾਨਾ ਤੁਹਾਨੂੰ ਦਿਸੂਗਾ। ਇਹ ਬਾਈ ਸੂਈ ਵੀ ਹੈਗਾ।
ਜਗਜੀਤ ਵੀਰੇ ਨੂੰ ਤਿੰਨ ਦਿਨ ਹੋ ਗਏ ਸੂਈ ਨੂੰ, ਛੱਬੀ ਸਤਾਈ ਕਿਲੋ ਦੁੱਧ ਇਹਦੇ ਕੋਲੇ ਇਸ ਵਕਤ ਰੈਡੀ ਆ।
ਹੂੰ
ਸੌ ਪਰਸੈਂਟ ਬੱਬੂ ਨਾਲ ਇਹਦਾ ਸੌਦਾ ਹੋ ਗਿਆ ਕਿਸੇ ਦਾ।
ਠੀਕ ਹੈ,
ਉਦਾਂ ਆਪਾਂ ਦਿਖਾ ਦਿੰਦੇ ਆ, ਇਹਦੇ ਮੁੱਲਵਾੜੀ ਦੀ ਕੋਈ ਗੱਲ ਨਹੀਂ ਕਰਦੇ, ਇਹ ਵਿਕ ਚੁੱਕੀ।
ਠੀਕ ਹੈ। ਸੋ ਦੋਸਤੋ ਇਹਦਾ ਲਗਭਗ ਸੌਦਾ ਹੋ ਗਿਆ।
ਉਹ ਬਸ ਸਾਈ ਮੈਨੂੰ ਲੱਗਦਾ ਪਾਤੀ ਉਹਨੇ ਵੀਰੇ ਨੇ। ਕੁਆਲਿਟੀ ਦੇਖੋ ਅਡਰ ਦੀ, ਬਾਡੀ ਸਟਰਕਚਰ, ਫੇਸ ਵਾਏ, ਇਹ ਕਲਾਸ ਜਾਨਵਰ ਆ।
ਸੋ ਸ਼ੁਰੂਆਤ ਛੱਬੀ ਸਤਾਈ ਕਿਲੋ ਤੋਂ ਤੋਰ ਦਈਏ ਬਾਈ।
ਹਾਂ ਤੋੜ
ਹਵਾਨਾ ਦੇਖੋ, ਹਵਾਨੇ ਤੇ ਨਾੜਾਂ ਦੇਖਿਓ ਦੋਸਤੋ, ਕੁਆਲਿਟੀ ਦੇਖੋ ਹਵਾਨੇ ਦੀ। ਤਿੰਨ ਦਿਨਾਂ ਦੀ ਸੂਈ।
ਜੇ ਤਾਂ ਪਾਤੇ ਤਾਂ ਠੀਕ ਆ, ਨਹੀਂ ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਬਾਈ ਇਹਦੇ ਯੈਸ ਨੋ ਆ, ਚਾਹੇ ਬਾਈ ਪਾ ਦੇ ਉਹਨੂੰ ਭੇਜ ਦਾਂਗੇ, ਜੇ ਨਾ ਪਾਊ ਕਿਸੇ ਨੇ ਹੋਰ ਪਾਤੇ ਤਾਂ ਉਹਨੂੰ ਭੇਜ ਦਾਂਗੇ।
ਠੀਕ ਠੀਕ ਹੈ, ਓਕੇ। ਜੇ ਸਾਈ ਦੋਸਤੋ ਆ ਜਾਂਦੀ ਹੈ ਤਾਂ ਫਿਰ ਇਹ ਸਮਝ ਲਓ ਵਿਕ ਗਈ ਹੈ। ਕਈ ਵਾਰਾਂ ਕਿਸੇ ਭਰਾ ਦੀ ਰਾਇ ਢਿੱਲੀ ਹੋ ਸਕਦੀ ਹੈ, ਤਾਂ ਫਿਰ ਇਹ ਇੱਕ ਲੱਖ ਤੇ ਪਝੱਤਰ ਹਜ਼ਾਰ ਚ ਤੁਹਾਨੂੰ ਮਿਲ ਜੂ। ਕਾਲੇ ਬੱਚਾ ਕੀ ਇਹਦੇ ਨਾਲ?
ਆਹੀ ਬੱਚਾ ਬਾਈ ਆ ਖੜਾ ਵਾ।
ਓਕੇ, ਠੀਕ ਹੈ। ਸੋ ਦੋਸਤੋ ਬੱਚਾ ਇਹਦੇ ਨਾਲ ਬੱਚਾ।
ਕੁਆਲਿਟੀ ਦੇਖੋ ਜਗਜੀਤ ਵੀਰੇ ਕਿੰਨਿਆਂ ਦੀ ਲੱਗੀ ਵੀ ਆ, ਜਿੱਥੇ ਮਰਜ਼ੀ ਰੱਖ ਲੇ ਬੰਦਾ, ਫਰਸ਼ ਤੇ ਰੱਖ ਲੇ, ਗੋਆਲ ਚ ਰੱਖ ਲੇ, ਖਰਾ ਦੁੱਧ ਪੈਂਤੀ ਤੋਂ ਚਾਲੀ ਕਿਲੋ ਦੁੱਧ ਦੇਣਾ ਬਾਈ ਇਹਨੇ।
ਹੂੰ ਠੀਕ ਹੈ।
ਦੇਖੋ ਕੁਆਲਿਟੀ ਅਡਰ ਦੀ।
ਵੇਖਣ ਵਾਲਾ ਹਵਾਨਾ ਦੱਸੋ, ਕਿਤੇ ਭਲੂਣ ਨਹੀਂ ਹੈ, ਨਿੱਗਰ ਠੋਸ ਹਵਾਨਾ।
ਅਸਲ ਥਣ ਲੱਗਿਆ ਹੱਥ ਦੀ ਜਵਾਈ ਵਾਲਾ, ਤਿੱਖਾ ਨੋਕ ਵਾਲਾ, ਜਿਹੜਾ ਆਪਾਂ ਪਸੰਦ ਕਰਦੇ ਹਾਂ।
ਇਹ ਤੋਂ ਬਾਅਦ ਚ ਫਿਰ ਇੱਕ ਗਾਂ ਤੁਹਾਨੂੰ ਦਿਖਾਉਣੇ ਆ, ਇਹ ਵਾਈਟ ਰੰਗ ਦੇ ਵਿੱਚ ਹੈ। ਇਹਦੀ ਕੀ ਡਿਟੇਲ ਹੈ ਕਾਲੇ?
ਜਗਜੀਤ ਵੀਰੇ, ਦੂਜਾ ਸੂਆ ਗਾਂ ਸੂਈ ਆ, ਪਰਸੋਂ ਸੂਈ ਆ। ਜੇ ਕਿਤੇ ਵੱਛੀ ਦੇ ਜਾਂਦੀ ਤਾਂ ਬਾਰੇ ਨਿਆਰੇ ਹੋ ਗਏ ਸੀ।
ਵਾਈਟ ਰੰਗ ਦਾ ਬੱਚਾ ਹੈ।
ਵਾਈਟ ਹੀ ਰੰਗ ਦਾ ਇਹਨੇ ਵੱਛਾ ਦਿੱਤਾ ਬਾਈ।
ਹੂੰ
ਪੰਜ ਚਾਰ ਤਿੰਨ ਚਾਰ ਪੀੜ੍ਹੀਆਂ ਦੀ ਬਾਈ ਇਹਦੇ ਕੋਲ, ਇਹਦਾ ਆਪਣੇ ਕੋਲੇ ਡਾਟਾ ਮਿਲ ਜੂਗਾ। ਘੱਟ ਤੋਂ ਘੱਟ ਵੀ ਦੁੱਧ ਦਿੱਤਾ ਜਗਜੀਤ ਨੇ ਪੈਂਤੀ ਕਿਲੋ ਤੋਂ ਚਾਲੀ ਕਿਲੋ ਦੁੱਧ ਦੇ ਦੂਗੀ, ਜਿਹੜਾ ਨਾਰਮਲ ਦੇ ਇਹ ਦਊਗੀ।
ਠੀਕ ਹੈ। ਹੂੰ
ਤੇ ਬਾਅਦ ਮੈਂ ਇਹਨੂੰ ਰਾਜੀ ਬਾਜੀ ਰੱਖੇ, ਅੰਗ ਬੰਨ, ਸਟਰਕਚਰ, ਬਰੀਡ ਵਾਈਜ਼ ਕੁਆਲਿਟੀ, ਬੰਦਾ ਚਾਹੇ ਹੱਥ ਨਾਲ ਚੋਲੇ ਤੇ ਚਾਹੇ ਜਿਵੇਂ ਮਰਜ਼ੀ ਮਸ਼ੀਨ ਲੱਗਦੀ, ਮਸ਼ੀਨ ਵੀ ਏ ਕਲਾਸ ਲੱਗੂਗੀ ਤੇ ਹੱਥ ਨਾਲ ਚਵਾਈ ਵੀ ਇਹ ਬਹੁਤ ਵਧੀਆ ਹੁੰਦੀ।
ਇਹਦਾ ਇਹਦਾ ਰੇਟ ਕੀ ਰਹਿਣਾ?
ਜਗਜੀਤ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਗੇ, ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਵੈੜ ਦੇ ਦਾਂ।
ਤੋਰੀ ਬਈ ਨੂੰ। ਇੱਕ ਲੱਖ ਤੇ ਸੱਤਰ ਹਜ਼ਾਰ ਦੀ ਦੱਸੋ ਇਹ ਵੈੜ ਮਿਲੂਗੀ। ਲੰਬਾਈ ਦੇਖੋ, ਹਾਈਟ ਦੇਖੋ, ਬਰੀਕ ਚਮੜੀ ਹੈ, ਬਰੀਕ ਮਾਸ ਹੈ ਬਿਲਕੁਲ ਉੱਪਰ ਜਿਹੜਾ ਹੈਗਾ, ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਰਹਿੰਦੀ ਹੈ। ਉੱਤੋਂ ਢਾਂਚਾ ਦੇਖੋ ਤੁਸੀਂ, ਬਹੁਤ ਸੋਹਣੀ ਦੋਸਤੋ ਵੈੜ ਹੈ। ਇੱਕ ਹੋਰ ਚੀਜ਼ ਧਿਆਨ ਚ ਲੈ ਰਿਹਾ, ਵੀਡੀਓ 'ਚ ਕਈ ਵਾਰ ਤੁਹਾਨੂੰ ਇਹ ਲੱਗੇ ਇਹ ਜਿਹੜਾ ਸ਼ੌਂਕੀਆ ਬਣਾਏ ਵੇ ਆ, ਮੇਰੇ ਖਿਆਲ ਚ ਉੱਪਰੋਂ ਮਹਿੰਦੀ ਦੇ ਲਾਏ ਵੇ ਆ, ਬਾਅਦ ਚ ਤੁਸੀਂ ਇਹ ਨਾ ਸੋਚੋ ਵੀ ਵੀਡੀਓ 'ਚ ਡੱਬ ਦਿਸਦੇ ਸੀਗੇ ਗਾਂ ਦੇ, ਉਹ ਡੱਬ ਨਹੀਂ ਹੈ।
ਇਹ ਮਹਿੰਦੀ ਦੇ ਲਾਏ ਵੇ ਬਾਈ ਕਿਸੇ ਦੇ,
ਇਦਾਂ ਦੀ ਗਾਂ ਵੀ ਇਹਦੀਆਂ ਜਿਹੜੀਆਂ ਆਮ ਤੌਰ ਤੇ ਆਪਾਂ ਬੈਨਰ ਫੋਟੋ ਲੱਗੀਆਂ ਦੇਖਦੇ ਹੁੰਦੇ ਆ, ਤਾਂ ਉਸ ਤਰ੍ਹਾਂ ਦਾ ਸਟਰਕਚਰ ਹੈ ਇਹਦਾ, ਬਿਲਕੁਲ ਉਵੇਂ ਲੱਗ।
ਅਸਲ ਬਰੀਕ ਹੱਡੀ ਲੱਗੀ ਹੈ ਬਾਈ ਜਿਹਨੂੰ ਅਸਲ।
ਸੋ ਦੇਖੋ ਇਹਦਾ ਢਾਂਚਾ ਦੱਸੋ, ਰੰਗ ਰੂਪ ਸਟਰਕਚਰ ਬੜਾ ਸੋਹਣਾ। ਇੱਕ ਲੱਖ ਸੱਤਰ ਹਜ਼ਾਰ ਚ ਗਾਂ ਮਿਲੂਗੀ। ਇਹ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਇੱਕ ਹੋਰ ਬਹੁਤ ਸੋਹਣੀ ਗਾਂ। ਹਵਾਨਾ ਮੂੰਹੋਂ ਬੋਲਦਾ, ਢਾਂਚਾ ਦੱਸਦਾ ਵੀ ਕੋਈ ਚੀਜ਼ ਖੜੀ ਹੈ। ਦੱਸੋ ਬਾਕੀ ਡਿਟੇਲ ਪੁੱਛ ਲੈਂਦੇ। ਕਾਲੇ ਤਾਂ ਗੱਭਣ ਹੀ ਲੱਗਦੀ ਮੇਰੇ ਖਿਆਲ ਚ।
ਹਾਂ ਵੀਰੇ, ਗੱਭਣਾ, ਦੂਜਾ ਸੂਆ ਸੂਣਾ ਜਗਜੀਤ ਵੀਰੇ ਨੇ।
ਕਿੰਨਵਾਂ ਸੂਆ ਸੂੰਦੀ? ਹੂੰ
ਇਹਦਾ ਪ੍ਰੋਪਰ ਫਾਰਮ ਚੋਂ ਪ੍ਰੋਪਰ ਇਹਦੀ ਬਾਈ ਆਪਾਂ ਨੂੰ ਕੈਟਾਗਰੀ ਮਿਲੂਗੀ।
ਹੂੰ
ਅੱਗੇ ਵਰਲਡ ਵਾਈਡ ਦਾ ਸੈਕਸਰ ਸੀਮਨ ਲੱਗਾ ਵਾ।
ਹੂੰ
ਘੱਟ ਤੋਂ ਘੱਟ ਵੀ ਜਗਜੀਤ ਨੇ ਦੁੱਧ ਦਿੱਤਾ ਪੰਤਾਲੀ ਤੋਂ ਪੰਜਾਹ ਕਿਲੋ ਦੁੱਧ ਦੇ।
ਠੀਕ ਹੈ। ਸੂਆ ਇਹਦਾ ਦੂਜਾ?
ਦੂਜਾ ਵੀਰੇ, ਓਰੀਜਨਲ ਕਨਫਰਮ।
ਠੀਕ ਹੈ, ਠੀਕ ਹੈ। ਅੱਛਾ
ਲਾ ਸਿਰ ਤੋਂ ਪੈਰਾਂ ਤੱਕ ਕੱਲਾ ਕੱਲਾ ਅੰਗ ਕੈਮਰੇ 'ਚ ਦਿਖਾ ਦਿਓ ਅਗਲੇ ਨੂੰ ਕਿੱਦਾਂ ਦੇ ਡਾਂਸ ਲੱਗੇ।
ਠੀਕ ਹੈ। ਦੋਸਤੋ ਹਵਾਨਾ ਹੁਣ ਤੁਸੀਂ ਸੂਈਆਂ ਸਵਾਈਆਂ ਗਾਵਾਂ ਦੇ ਵੀ ਦੇਖੇ, ਗੱਭਣ ਦਾ ਵੀ ਹਵਾਨਾ ਦੇ।
ਅਗਲਾ ਇਹ ਨਾ ਕਹਦੇ ਵੀ ਖਣੀ ਸੂਈਆਂ ਤਾਂ ਸਵੇਰੇ ਚੋਈਆਂ ਨਾ ਹੋਣ ਇਹਨਾਂ ਦੇ, ਤਾਂ ਨਹੀਂ ਆਪਣੇ ਗੱਭਣ ਵੀ ਬੰਦਾ ਟੈਸਟ ਕਰ ਸਕਦਾ।
ਸਹੀ ਹੈ। ਅੱਛਾ ਇਹਦਾ ਰੇਟ ਕੀ ਰਹਿਣਾ ਹੈ?
ਇਹਦਾ ਜਗਜੀਤ ਫੋਨ ਤੇ ਕਰਾਂਗੇ, ਇਹਦਾ ਮੁੱਲ ਵੱਡਾ ਵਾ ਬਾਈ।
ਠੀਕ ਹੈ, ਖੋਲੀ ਬਈ। ਸੋ ਦੋਸਤੋ ਜ਼ਿਆਦਾ ਕੀਮਤ ਦੀ ਹੈ ਤਾਂ ਰੇਟ ਫੋਨ ਤੇ ਰਹੂਗਾ। ਜਿਹਨੇ ਵੱਧ ਪੇਮੈਂਟ ਇਨਵੈਸਟ ਕਰਨੀ ਹੈ, ਵੱਧ ਦਾ ਮਤਲਬ ਇਹ ਨਹੀਂ ਵੀ ਪੈਸੇ ਵੱਧ ਲੱਗਣਗੇ, ਨਾਲ ਤੁਹਾਡੇ ਕੋਲ ਕੁਆਲਿਟੀ ਵੀ ਟੌਪ।
ਜਿੰਨੇ ਦਾ ਐਨੀਮਲ ਬਾਈ ਮਾਰਕੀਟ 'ਚ ਹੋਇਆ, ਉਦੋਂ ਪੰਜ ਸੱਤ ਹਜ਼ਾਰ ਘੱਟ ਲਵਾਂਗੇ।
ਠੀਕ ਹੈ।
ਸੋ ਅੱਗੋਂ ਪਿੱਛੋਂ ਹਵਾਨਾ ਦੇਖੋ ਕਰਮ ਵਾਲੀ ਦਾ। ਹਜੇ ਥੋੜੀ ਥੋੜੀ ਭਲੂਣ ਹੋ ਜਾਂਦੀ ਹੈ ਜਦੋਂ ਪਸ਼ੂ ਸੂਣ ਦੇ ਨੇੜ ਹੁੰਦਾ। ਜਦੋਂ ਭਲੂਣ ਲਹਿ ਗਈ ਉਦੋਂ ਕੱਟ ਵਾਲਾ ਹਵਾਨਾ ਦਿਸੂਗਾ ਤੇ ਜਿਵੇਂ ਬਾਹਰ ਦੀਆਂ ਗਾਵਾਂ ਹੁੰਦੀਆਂ।
ਜਿਵੇਂ ਫੋਰਨ ਦੀਆਂ ਫਿਰਦੀਆਂ ਨੇ ਨਾ ਜਗਜੀਤ, ਟਾਈਮ ਤੋਂ ਟਾਈਮ ਆਪਣੇ ਘਰੇ ਆ ਗੱਲ ਕਰ ਕੈਮਰਾ ਮਾਰਨਾ ਨਹੀਂ, ਨਹੀਂ ਮੈਂ ਮਰਾਵਾਂ, ਤੇ ਉਹ ਜਿਹੇ ਡਿਜ਼ਾਈਨ ਹੋਣਗੇ ਇਹਦੇ ਕੋਲ।
ਹੂੰ ਹੂੰ ਸਹੀ ਹੈ।
ਚੱਲ ਬੇਟਾ ਓਏ, ਲਾ ਸਿਰ ਤੋਂ ਪੈਰਾਂ ਤਾਈਂ ਬਾਈ ਅੰਗ ਅੰਗ ਚ ਕੁਆਲਿਟੀ ਆ, ਜਿਹੜਾ ਮਰਜ਼ੀ ਭਰਾ ਲੈ ਜੇ, ਲਾਂਭਾ ਨਹੀਂ ਆਉਂਦਾ। ਮੇਨ ਗੱਲ ਪੇਮੈਂਟ ਇਨਵੈਸਟ ਕਰੂਗਾ ਤਾਂ ਅਗਲਾ ਇਹ ਨਾ ਕਹੂਗਾ ਵੀ ਯਾਰ ਪੈਸੇ ਵੀ ਲਾਤੇ ਤੇ ਕੋਈ ਸਵਾਦ ਵੀ ਨਹੀਂ ਆਇਆ।
ਹੂੰ ਬੜੀ ਸੋਹਣੀ ਵੈੜ, ਬਹੁਤ ਸੋਹਣੀ ਤਿਆਰ ਹੋਈ ਵੀ ਹੈ ਕਰਮ ਵਾਲੀ। ਸੋ ਇਹ ਜਿਹੜੀਆਂ ਬਾਹਰ ਖੜੀਆਂ ਗਾਵਾਂ ਸੀ ਉਹ ਦਿਖਾਤੀਆਂ, ਦੋ ਅੰਦਰ ਵੈੜਾਂ ਵੀ ਹੋਰ ਬਹੁਤ ਸੋਹਣੀਆਂ ਖੜੀਆਂ, ਇਹਨਾਂ ਬਾਰੇ ਵੀ ਜਾਣਕਾਰੀ ਲਵਾਂਗੇ। ਕੱਲ ਪਰਲੇ ਪਾਸੇ ਜਿਹੜੀ ਪਹਿਲੇ ਨੰਬਰ ਤੇ ਖੜੀ ਹੈ ਵੈੜ ਅੰਦਰ।
ਜਗਜੀਤ ਵੀਰੇ, ਜਿਹਨੇ ਭਰਾ ਨੇ ਕਿਸੇ ਨੇ ਕੰਪੀਟੀਸ਼ਨ ਦਾ ਕੋਈ ਵਿਚਾਰ ਆ ਜਾਂ ਜਿਹਨੇ ਕੋਈ ਹਾਈ ਫਾਰਮ ਪੂਰਾ ਲੈਵਲ ਦਾ ਕਰਨਾ ਵੀ ਆਪਾਂ ਬਰੀਡ ਲੈਣੀ ਆ, ਪੈਸੇ ਦੇ ਇਨਵੈਸਟਮੈਂਟ ਕਰਨ ਦਾ ਕੋਈ ਵਹਿਮ ਨਹੀਂ, ਇਹ ਉਹ ਵੀਰਾਂ ਲਈ ਬੈਸਟ ਆਪਸ਼ਨ ਤੇ ਬੈਸਟ ਆਫਰਾਂ ਚੀਜ਼ਾਂ ਗੀਆਂ।
ਹੂੰ ਹੂੰ ਹੂੰ
ਇਹ ਇੰਡੈਵਰ ਦੀ ਖੁਦ ਆ ਜਗਜੀਤ, ਜਿੰਨੀ ਕਿ ਮੈਨੂੰ ਦੱਸੀ ਆ, ਬਿਆਲੀ ਕਿਲੋ ਇਹਨੇ ਪਲੂਨ ਨੇ ਦੁੱਧ ਦਿੱਤਾ, ਦੂਜਾ ਸੂਆ ਵੱਛੀ ਦਾ।
ਹੂੰ ਠੀਕ ਹੈ,
ਅਜੇ ਪੰਜ ਸੱਤ ਦਿਨ ਇਹਨੇ ਦਸਾਂ ਅੱਠ ਪੰਜਾਂ ਸੱਤਾਂ ਦਿਨਾਂ 'ਚ ਭਰ ਜਾਣਾ ਜਾਣੀ, ਤੇ ਦੱਸ ਦੂਗੀ ਜਿੱਦੇ ਕਿਤੇ ਤਿਆਰ ਹੋ ਗਈ ਮੈਂ ਕੀ ਚੀਜ਼।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਇਹ ਜਗਜੀਤ ਆਪਾਂ ਵੱਡੇ ਹੀ ਆ ਮੁੱਲ ਤਿੰਨਾਂ ਵੈੜਾਂ ਦੇ ਫੋਨ ਤੇ ਕਰਾਂਗੇ, ਇੱਕ ਇਹਦਾ, ਦੋਨਾਂ ਇਹਨਾਂ ਦਾ।
ਠੀਕ ਹੈ, ਓਕੇ, ਠੀਕ ਹੈ, ਖੋਲ ਨਹੀਂ ਬਈ। ਸੋ ਦੋਸਤੋ ਦੂਜਾ ਸੂਆ ਖੜਨੀ ਦੱਸਦੀ ਹੈ ਵੀ ਹਜੇ ਹਵਾਨਾ ਕੁਛ ਵੀ ਨਹੀਂ ਬਣਾਇਆ ਇਹਨੇ, ਕਿਉਂਕਿ ਲੱਤਾਂ ਖੋਲ ਕੇ ਖੜਦੀ ਹੈ।
ਸਟਾਰਟਿੰਗ ਆ ਹਜੇ ਤਾਂ,
ਉੱਤੋਂ ਚੜਾਈ ਨੋਟ ਕਰ ਲਓ ਜੇ, ਲੰਬਾਈ, ਉਚਾਈ, ਸਾਰਾ ਕੁਝ ਤੁਹਾਨੂੰ ਵੱਡੀ ਵੈੜ ਦਿਸੂ।
ਜਿਹਨੂੰ ਆਪਾਂ ਅਸਲ ਚੀਜ਼ ਕਹਿ ਦਿੰਦੇ ਆ ਨਾ ਬਾਈ, ਉਹ ਚੀਜ਼ ਹੈ ਇਹ, ਜਿਹਨੂੰ ਅਗਲਾ ਕਹਿੰਦਾ ਦੇਖ ਕੇ ਭੁੱਖ ਲਹਿੰਦੀ ਹੈ।
ਬਿਲਕੁਲ। ਸੋ ਦੇਖੋ ਫੇਰ ਦੋਸਤੋ ਇਸ ਵੈੜ ਨੂੰ ਬੱਬੂ ਇੱਕ ਗੇੜਾ ਹੋਰ ਕਢਾਵਾਂਗੇ ਤਾਂ ਬਈ ਇੱਕ ਵਾਰ ਤੁਸੀਂ ਐਵੇਂ ਦੇਖ ਲਓ, ਕਿਉਂਕਿ ਸ਼ਾਮ ਦਾ ਟਾਈਮ ਆ, ਧੁੱਪ ਛਾਂ ਕਈ ਵਾਰਾਂ ਪਸ਼ੂ ਤੇ ਪ੍ਰੋਪਰ ਨਹੀਂ ਪੈਂਦੀ, ਤਾਂ ਉਹਦੇ ਨਾਲ ਕਈ ਵਾਰਾਂ ਤੁਹਾਨੂੰ ਸਮਝ ਨਾ ਆਵੇ, ਤਾਂ ਦੁਬਾਰਾ ਫੇਰ ਤੁਰਦੀ ਵੈੜ ਦੇਖੋ। ਬੜੀ ਚੜਾਈ ਆ ਦੋਸਤੋ ਉੱਤੋਂ ਢਾਂਚੇ ਦੀ, ਹਵਾਨਾ ਬਹੁਤ ਸੋਹਣਾ ਖੋਲੂਗੀ, ਥੱਲਿਓਂ ਫਿਕਸ ਰੱਖੂਗੀ, ਕਿਉਂਕਿ ਖੁੱਚਾਂ ਤੋਂ ਤਾਂ ਅੱਧਾ ਫੁੱਟ ਉੱਤੇ ਤੁਰਿਆ ਫਿਰਦਾ। ਹਾਲਾਂਕਿ ਸਾਈਜ਼ ਵੱਡਾ ਹੀ ਰਹਿਣਾ, ਜਦੋਂ ਖੜਦੀ ਆ ਉਦੋਂ ਭਲਵਾਨਾਂ ਵਾਂਗੂ ਲੱਤਾਂ ਥੱਲੋਂ ਚੌੜੀਆਂ ਹੁੰਦੀਆਂ। ਸਰੀਰ ਬਣਿਆ ਹੋਇਆ, ਸੋਹਣੀ ਸਿਹਤ ਹੈ, ਚੰਗੀ ਪਲੀ ਵੀ ਵੈੜ। ਰਕਮ ਚੰਗੀ ਲਾਉਣੀ ਆ ਤਾਂ ਨੈਚੁਰਲੀ ਆ ਵੀ ਆ ਕੇ ਕੋਲ ਤੁਸੀਂ ਦੇਖੋ ਪਸ਼ੂ ਨੂੰ, ਪਰ ਮਨ ਖੁਸ਼ ਕਰੂਗੀ ਜਿਹੜਾ ਵੀਰ ਚੰਗੇ ਪੈਸੇ ਲਾ ਕੇ ਕੋਈ ਚੀਜ਼ ਖਰੀਦਣੀ ਚਾਹੁੰਦਾ ਤਾਂ ਉਹਨੂੰ ਜਚੂਗੀ ਵੈੜ। ਇੱਕ ਹੋਰ ਇਹਦੇ ਨਾਲ ਦੀ ਵੈੜ, ਰੇਟ ਤਾਂ ਪਹਿਲਾਂ ਹੀ ਦੱਸਤਾ ਵੀ ਤਿੰਨ ਗਾਵਾਂ ਵੱਡੀ ਮੁੱਲ ਦੀਆਂ ਤੇ ਤਿੰਨਾਂ ਦੇ ਫੋਨ ਦੇ ਉੱਤੇ ਰਹਿਣੇ, ਪਰ ਬਰੀਡ ਕੁਆਲਿਟੀ ਦੇਖਿਓ। ਇਹ ਲਾਸਟ ਉੱਤੇ ਦਿਖਾ ਰਹੇ ਆ ਕਾਲੇ।
ਵੀਰ ਇਹ ਵੀ ਇੱਕ ਆਪਦੇ ਆਪ ਚ ਬ੍ਰਾਂਡ ਆ, ਪ੍ਰਮਾਤਮਾ ਇਹਨੂੰ ਉਮਰ ਲਾਵੇ, ਰਾਜੀ ਬਾਜੀ ਰੱਖੇ। ਇਹ ਦੱਸ ਦੇਣਗੀਆਂ ਜਿਹਦੇ ਘਰੇ ਵੀ ਜਾ ਵੜੀਆਂ ਵੀ ਅਸੀਂ ਕੋਈ ਬੰਦੇ ਨੇ ਬਰੀਡ ਤੇ ਇਨਵੈਸਟਮੈਂਟ ਕੀਤੀ ਆ, ਬੰਦਾ ਲਿਖ ਕੇ ਲੈ ਲਿਆ ਆਪਾਂ ਤੋਂ ਪੰਜਾਹ ਪੰਜਾਹ ਕਿਲੋ ਦੁੱਧ ਇਹਨਾਂ।
ਹੂੰ ਠੀਕ ਹੈ। ਇਹ ਕਿੰਨਾ ਟਾਈਮ ਲਊ ਸੂਣ?
ਜਗਜੀਤ ਇਹ ਪੰਜ ਛੇ ਦਿਨ ਇਹ ਵੀ ਲੈ ਜੂ ਹਜੇ, ਇਹ ਹੁਣ ਮਾੜੀ ਸਟਾਰਟ ਹੋਣ ਲੱਗੀ ਆ।
ਠੀਕ ਹੈ। ਹੂੰ
ਯਾਨੀ ਮੰਨ ਕੇ ਚੱਲ ਵੀ ਜਿਹੜਾ ਵੀ ਭਰਾ ਇਹਨਾਂ ਨੂੰ ਲਊਗਾ, ਇੱਧਰ ਦੀ ਆ ਕੇ ਤੁਸੀਂ ਕੈਮਰਾ ਮਾਰੋ, ਨਾਲੇ ਫੁੱਲ ਬਾਡੀ weight ਆ ਤੇ ਪਸਲੀਆਂ ਰਿਬਸ ਜਿਹਨੂੰ ਆਪਾਂ ਕਹਿੰਦੇ ਆ, ਤੇ ਫੇਰ ਮਾਰ ਲਓ ਝਾਤੀ ਤਿੰਨੇ ਦੀਆਂ ਤਿੰਨੇ ਦੀ ਇੱਕ ਦੋ ਤਿੰਨ।
ਹੂੰ ਸਹੀ। ਹੂੰ
ਨਹੀਂ ਅਗਲਾ ਕਹਿੰਦਾ ਓਵਰ ਫੈਟ ਜਾਂ ਕੁਝ ਹੋਰ, ਜਿਹੜੀ ਜਿਹੜੀ ਚੀਜ਼ ਆਪਾਂ ਬਰੀਡ ਕਹਿ ਦਈਏ, ਅੰਗ ਅੰਗ ਚ ਉਹਦੇ ਕੁਆਲਿਟੀ ਰਹਿਣੀ ਹੈ।
ਸਹੀ ਹੈ। ਇਹ ਇਹਦਾ ਸੂਆ ਕਿੰਨਵਾਂ ਲਿਆਈ ਬਈ।
ਦੂਜਾ ਸੂਆ ਵੀ ਦੇ ਇਹਦਾ ਵੀ,
ਸੋ ਦੋਸਤੋ ਦੋਨੇ ਇਹ ਤਿੰਨੇ ਦੂਜਾ ਸੂਆ ਹੈ, ਪਰ ਤਿੰਨੇ ਚੀਜ਼ਾਂ ਕਮਾਲ ਦੀਆਂ।
ਤਿੰਨੇ ਦੰਦਾਂ ਚ
ਵੈੜ ਦੇਖੋ ਹੁਣ ਤੋਰੂਗਾ ਬਾਈ, ਜਿਹੜੀ ਇਹਨਾਂ ਚੋਂ ਖੋਲ ਕੇ ਤੋਰ ਲੈਨੇ ਐ ਲੱਗਦਾ ਵੀ ਇਹ ਦੂਜੀ ਨਾਲੋਂ ਉੱਤੋਂ ਦੀ ਹੈ, ਪਰ ਹੈ ਤਿੰਨੇ ਹੀ ਬਾ ਕਮਾਲ। ਬਹੁਤ ਸੋਹਣੀਆਂ ਵੈੜਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਵੀ ਵੈੜ ਦੇਖੋ, ਹਵਾਨਾ ਫਿਕਸ ਹੈ, ਚੰਗਾ ਸਾਈਜ਼ ਹਵਾਨੇ ਦਾ।
ਨਾੜਾਂ ਵੇਨਸ ਦੇਖੋ ਬਾਈ, ਹਜੇ ਤਾਂ ਨਾ ਥੋੜੀਆਂ ਸਵੈਲਿੰਗ ਚ ਲੁਕੀਆਂ ਪਈਆਂ, ਤੇ ਜਦੋਂ ਕਿਤੇ ਸੂ ਕੇ ਆਪਦੇ ਟਾਈਮ ਤੇ ਆ ਗਈ ਫਿਰ ਦੱਸ ਦੇਣਗੀਆਂ ਵੀ ਅਸੀਂ ਕੀ ਆ।
ਹੂੰ
ਹੁਣ ਅੰਗ ਪੈਰ ਵੇਖੋ ਕਿੱਦਾਂ ਦੇ ਲੱਗਿਆ ਜਗਜੀਤ, ਇਹਨੂੰ ਵੀ ਇਹਨੂੰ ਵੀ ਉਹਨੂੰ ਵੀ।
ਸਹੀ ਹੈ।
ਲੱਤਾਂ ਦੀ ਦੇਖ ਤੂੰ ਕਿੱਦਾਂ ਦੀ, ਕਿੰਨੀਆਂ ਸਿੱਧੀਆਂ ਸਟ੍ਰੇਟ, ਚੌੜਾਈ, ਮਜ਼ਬੂਤੀ, ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ।
ਬਾਕੀ ਨਾਲ ਰੰਗ ਰੂਪ ਵੀ ਸੋਹਣੇ ਆ, ਪ੍ਰਿੰਟ ਵੀ ਬਹੁਤ ਸੋਹਣਾ ਦੋਸਤੋ। ਭਲਵਾਨਾਂ ਵਰਗੇ ਸਰੀਰ ਆ ਤੇ ਇਹ ਤਕੜੇ ਸਰੀਰਾਂ ਚੋਂ ਹੀ ਚੰਗਾ ਦੁੱਧ ਨਿਕਲਣਾ। ਅੰਗ ਹੁੰਦੇ ਆ, ਬਰੀਕੀਆਂ ਹੋਣੀਆਂ ਚਾਹੀਦੀਆਂ, ਬਰੀਕ ਚਮੜੀ ਹੋਣੀ ਚਾਹੀਦੀ ਹੈ ਪਸ਼ੂ ਦੀ, ਮੋਟਾ ਮਾਸ ਨਾ ਹੋਵੇ। ਜ਼ਰੂਰੀ ਨਹੀਂ ਵੀ ਬਾਹਲੀ ਵੱਡੀ ਗਾਂ ਦੁੱਧ ਦਿੰਦੀ, ਹਾਲਾਂਕਿ ਬਹੁਤ ਵੱਡੀਆਂ ਵਹਿੜਾਂ ਹੈ। ਕੀਮਤਾਂ ਦੋਸਤੋ ਇਹਨਾਂ ਤਿੰਨ ਗਾਵਾਂ ਦੀਆਂ ਫੋਨ ਦੇ ਉੱਤੇ ਬਾਈ ਨੇ ਰੱਖੀਆਂ, ਬਾਕੀ ਸਾਰੇ ਨਗ ਤੁਹਾਨੂੰ ਦਿਖਾ
ਇਹ ਆਪਾਂ ਊਂ ਵੈਸੇ ਵਿਖਾਈਏ, ਦੇਖ ਬਾਈ ਅਗਲਾ ਕਹਿੰਦਾ ਨਹੀਂ, ਕਹਿੰਦੇ ਸੀ ਕਿੱਥੇ ਰੱਖਦੇ ਆ, ਰੱਖੀਆਂ ਨਹੀਂ।
ਹੂੰ
ਆ ਦੂਜੇ ਦੂਜੇ ਸੂਏ ਆਪਣੀਆਂ ਪਹਿਲਾਂ ਵਾਲੀਆਂ ਨੇ ਬਾਬੇ ਦੀ ਮਿਹਰ ਨਾਲ ਬੱਚੇ ਦਿੱਤੇ ਆ, ਉਹ ਦੇ ਦੂਗੀ।
ਸਹੀ ਸਹੀ ਹੈ, ਘਰ ਦੀਆਂ ਵਹਿੜਾਂ ਦੋਸਤੋ, ਇਹ not for sale ਹੈ। ਹੂੰ ਸੋ ਬਾਕੀ ਇਹ ਨਗ ਦੋਸਤੋ ਵਿਕਾਊ ਸੀਗੇ ਤੇ ਸਾਰਿਆਂ ਦੇ ਲਗਭਗ ਰੇਟ ਤੁਹਾਨੂੰ ਦੱਸਦੇ ਆ, ਖਾਸ ਕਰਕੇ ਜਿਹੜੀਆਂ ਆਮ ਫਾਰਮਰ ਦੀ ਪਹੁੰਚ ਵਾਲੀਆਂ ਗਾਵਾਂ, ਸੋਹਣੀਆਂ ਗਾਵਾਂ, ਜ਼ਰੂਰੀ ਨਹੀਂ ਹੁੰਦਾ ਵੀ ਬਾਹਲੇ ਪੈਸੇ ਲਾਉਣ ਨਾਲ ਹੀ ਆ। ਜਿਵੇਂ ਹੁਣ ਇਹ ਵੈੜ ਜਿਹੜੀ ਦਾ ਸੌਦਾ ਬਾਈ ਕਹਿੰਦਾ ਵੀ ਡੀਲ ਲਗਭਗ ਡਨ ਹੈ। ਇਹਦੇ ਅਡਰ ਦੀ ਬਣਾਵਟ ਦੇਖੋ, ਚੰਗੀ ਕੀਮਤ ਵਾਲੀ ਗਾਂ ਜਿਹੜੀ ਬਣਦੀ ਹੈ ਹਵਾਨੇ ਨਾਲ।
ਆ ਚਿੱਟੀ ਵੈੜ ਦਾ ਵੀਰੇ ਮੁੱਲ ਹੀ ਨਹੀਂ ਕੋਈ, ਕਿੱਦਾਂ ਦਾ ਸਟਰਕਚਰ ਲੱਗਿਆ, ਹਰ ਆਮ ਬੰਦਾ ਲੈ ਸਕਦਾ।
ਤੇ ਇਹ ਵਾਈਟ ਵੈੜ ਦੇਖ ਲਓ ਤੁਸੀਂ। ਸਹੀ ਹੈ,
ਘੱਟ ਤੋਂ ਘੱਟ ਨਾਲੇ ਪੈਂਤੀ ਤੋਂ ਚਾਲੀ ਕਿਲੋ ਦੁੱਧ ਦੇਣ ਦੀ ਕੈਪੈਸਿਟੀ ਹੈ ਵੱਛੀ।
ਠੀਕ ਹੈ। ਸੋ ਬਾਕੀ ਇਹ ਦੋਸਤੋ ਗਾਵਾਂ ਫੋਰ ਸੇਲ ਸੀ, ਤੁਸੀਂ ਆ ਕੇ ਦੇਖ ਸਕਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।